ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਿੰਡੀਆਂ ਔਲਖ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ ਤੇ ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਨੇ ਕਹਿੰਦੇ। ਅੱਜ ਇੱਕ ਆ ਮੱਝ ਤੁਹਾਨੂੰ ਸੂਈ ਸਵਾਈ ਤੁਹਾਨੂੰ ਦਿਖਾਵਾਂਗੇ ਤੇ ਦੋ ਕੱਟੇ ਜਿਹੜੇ ਕਹਿੰਦੇ ਕਿ ਵੇਚਣੇ ਆ, ਚੰਗੇ ਟੀਕੇ ਦੇ ਕੱਟੇ ਆ। ਇੱਕ ਜਿਹੜਾ ਵਾ ਆ ਨੀਲੀ ਦਾ ਕੱਟਾ ਤੇ ਇੱਕ ਜਿਹੜਾ ਵਾ ਆ ਮੋਹਰਾ ਦਾ ਕੱਟਾ ਵਾ। ਇਹਨਾਂ ਦੇ ਜਿਹੜਾ ਰਿਕਾਰਡ ਸਾਰੇ ਵੀਰ ਜੀ ਕੋਲ ਹੈਗੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦੇ ਕਰੀ ਆਪਣਾ।
ਨਾ ਵੀਰ ਜੀ, ਮੇਰਾ ਨਵਦੀਪ ਸਿੰਘ, ਪਿੰਡ ਭਿੰਡੀ ਔਲਖ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਜੀ 8545920852।
ਠੀਕ ਆ।
ਹਾਂਜੀ।
ਤੇ ਵਪਾਰ ਦਾ ਕੰਮ, ਘਰ ਦੇ ਪਸ਼ੂ ਆਪਣੇ?
ਨਹੀਂ ਵੀਰ ਜੀ, ਘਰ ਦੇ ਪਸ਼ੂ ਆ ਜੀ।
ਅੱਛਾ, ਘਰ ਦੇ ਹੀ ਪਸ਼ੂ ਆ।
ਹਾਂਜੀ।
ਇੱਕ ਮੱਝ ਤੇ ਦੋ ਕੱਟੇ ਵੇਚਣੇ ਹਨਾ?
ਦੋ ਕੱਟੇ ਆ ਜੀ। ਹਾਂਜੀ।
ਠੀਕ ਆ। ਤੇ ਚਲੋ ਪਹਿਲਾਂ ਫਿਰ ਮੱਝ ਹੀ ਵਿਖਾ ਦਈਏ।
ਆ ਖੋਲੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨਾਂ?
ਵੀਰ ਜੀ ਨੂੰ 15 ਤੋਂ 18 ਦਿਨ ਹੋ ਗਏ ਜੀ ਸੂਈ ਨੂੰ।
ਅੱਛਾ।
ਹਾਂਜੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਮਗਰ ਕੱਟਾ ਹੈ ਜੀ ਇਹਦਾ।
ਅੱਛਾ, ਆ ਜਿਹੜਾ ਕੱਟਾ ਜਿਹਦਾ।
ਇਹ ਹਾਂਜੀ।
ਠੀਕ ਆ। ਤੇ ਦੁੱਧ ਬਿਲਕੁਲ ਕਿੰਨਾ ਤਿਆਰ ਮੱਝ ਦੇ ਕੋਲ?
ਦੁੱਧ ਭਾਜੀ ਬੱਚੇ ਦਾ ਪਾ ਕੇ 14 ਕਿਲੋ ਦੁੱਧ ਹੈ ਜੀ।
ਤਿਆਰ ਬਿਲਕੁਲ?
ਜਦੋਂ ਕੋਈ ਮਰਜ਼ੀ ਆ ਕੇ ਚੋਵੇ, ਇੱਕ ਧਾਰ ਘੱਟ ਨਹੀਂ ਹੋਊਗੀ ਜੀ।
ਠੀਕ ਹੈ।
ਸਾਡੇ ਘਰੇ 14 ਕਿਲੋ ਆ, ਬਾਕੀ ਕੋਈ ਲੈ ਜੇ ਉਹਦੀ ਸੇਵਾ।
ਅੱਛਾ।
ਦੁੱਧ 20 ਕਿਲੋ ਤੋਂ ਬਾਹਰ ਦਊਗੀ ਮੱਝ।
ਠੀਕ ਹੈ। ਚਲੋ ਮੌਕੇ ਤੇ ਜਿਹੜਾ 14 ਵਾ, 14 ਦੀ ਜਿਹੜੀ ਆ, ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਚੋ ਲੇ, ਇੱਥੋਂ ਹੀ ਆਪਣੀ ਚਵਾਈ ਕਰਕੇ ਖੜੇ।
ਹਾਂਜੀ।
ਸਾਡੀ ਹਰ ਕਿਸੇ ਵੀਡੀਓ 'ਚ ਬੇਨਤੀ ਇਹੀ ਹੁੰਦੀ। ਬਾਕੀ ਇਹ ਆ ਵੀ ਕੱਦ ਕਾਠ ਪੱਖੋਂ ਜਿਹੜੀ ਪੂਰੀ ਜਵਾਨ ਆ, ਚੰਗੇ ਕੱਦ ਕਾਠ ਦੀ ਆ। ਤੇ ਘਰੇ ਹੋਰ ਵੀ ਜਿਹੜੇ ਪਸ਼ੂ ਵੀਰ ਜੀ ਨੇ ਰੱਖੇ ਆ, ਚੰਗੇ ਦੁੱਧ ਵਾਲੀਆਂ ਜਿਹੜੀਆਂ ਰੱਖੀਆਂ ਵਾ।
ਬਾਕੀ ਜੇ ਬਹੁਤ ਵਧੀਆ ਕੱਦ ਕਾਠ ਹੈ, ਜੇ ਕੋਈ ਸਾਂਭ ਕਰੂ ਤਾਂ ਦੁੱਧ ਵਧੂਗੀ ਵੀ ਜ਼ਰੂਰ।
ਠੀਕ ਆ।
ਹਾਂਜੀ। ਅਜੇ ਸਾਈਲੇਜ ਤੇ ਹੁਣ ਲੱਗੀ, ਸਾਈਲੇਜ ਨਹੀਂ ਖਾਧਾ ਇਹਨੇ ਪਹਿਲਾਂ।
ਅੱਛਾ, ਚਾਰ ਚੂਰ ਜਿਹੜਾ ਪਾਉਂਦੇ ਤੁਸੀਂ ਸਾਰਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਆ ਵੀ ਪਸ਼ੂ ਸਾਰੇ ਘਰ ਦੇ ਹੀ ਆ?
ਹਾਂਜੀ ਹਾਂਜੀ, ਘਰ ਦੇ ਆ ਜੀ ਸਾਰੇ।
ਤੇ ਮੱਝਾਂ ਬਾਕੀ ਵੀ ਚੰਗੇ ਦੁੱਧ ਵਾਲੀਆਂ ਰੱਖੀਆਂ ਹਨਾ?
ਹਾਂਜੀ ਹਾਂਜੀ ਭਾਜੀ।
ਠੀਕ ਹੈ।
ਬਾਕੀ ਆਪਾਂ ਹੁਣ ਬਰੀਡ ਤੇ ਕੰਮ ਸ਼ੁਰੂ ਕੀਤਾ ਹੁਣ। ਉਹ ਇੱਕ ਕੱਟਾ ਹੈ ਜੀ, ਉਹ ਮੱਝ ਦਾ ਜੀ ਜਿਹੜਾ ਆਪਣੇ ਕੋਲ ਹੈਗਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਇੱਕ ਵਾਰੀ ਆਹ ਦੇਖ ਸਕਦੇ ਹਵਾਨੇ ਦਾ ਲਾਗੇ ਤਾਂ, ਥਣ ਵੀ ਦੇਖ ਸਕਦੇ ਜੇ ਲਾਗੇ ਤਾਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ 'ਚ ਚੰਗੀਆਂ ਵਾ।
ਹਾਂਜੀ ਵੀਰ ਜੀ। ਹਾਂਜੀ। ਉਹ
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਵੀਰ ਜੀ ਇਹਦਾ ਆਪਾਂ ਲੱਖ ਵੀ ਕਰ ਦਈਏ ਥੋੜਾ ਆ।
ਅੱਛਾ,
ਆਪਾਂ 95,000 ਦੀ ਦੇ ਦਾਂਗੇ ਮੱਝ। ਉਹ ਮਾਨਤਾਨ ਆਪਾਂ ਖੁੱਲਾ ਡੁੱਲਾ ਕਰ ਦਾਂਗੇ ਜੇ ਕੋਈ ਵੀਰ ਭਰਾ ਆਊਗਾ ਤੇ।
95,000 ਦੀ। ਅੱਛਾ, ਵਿੱਚ ਮਾਨਤਾਨ ਖੁੱਲਾ ਕਰ ਦੋਗੇ।
ਹਾਂਜੀ ਹਾਂਜੀ
ਠੀਕ, ਉਹ ਫੋਨ ਲਾਵੇਗੇ ਇੱਕ ਵਾਰੀ ਬਸ।
ਹਾਂਜੀ ਹਾਂਜੀ ਭਾਜੀ।
ਠੀਕ ਹੈ। ਤੇ ਦੁੱਧ?
ਕੋਈ ਨਹੀਂ, ਫੋਨ ਲਾਵੇ ਜਿਹੜਾ, ਉਹਨੂੰ ਖੁਸ਼ ਕਰਕੇ ਤੋਰਾਂਗੇ, ਏਡੀ ਗੱਲ ਨਹੀਂ।
ਠੀਕ ਹੈ।
ਹਾਂਜੀ।
ਤੇ ਦੁੱਧ ਘਰੋਂ ਚਵਾ ਕੇ ਦੋਗੇ 14 ਕਿੱਲੋ?
ਬਿਲਕੁਲ ਭਾਜੀ ਬਿਲਕੁਲ, ਦੋ ਟਾਈਮ ਚੋਵੇ, ਇੱਥੇ ਰਹਿ ਕੇ ਭਾਵੇਂ 2-3 ਦਿਨ ਚੋ ਕੇ ਜਾਵੇ।
ਹੂੰ। ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ ਹਨਾ।
ਪੂਰਾ ਪੂਰਾ। ਹਾਂਜੀ, ਇੱਥੇ ਰਹਿਣ ਦੇ।
ਠੀਕ ਹੈ।
ਹਾਂਜੀ।
ਤੇ ਆ ਜਿਹੜੇ ਕੱਟੇ ਆ, ਇਹ ਵੀ ਦਿਖਾ ਦੇ।
ਕੱਟਾ ਖੋਲ।
ਇੱਕ ਆਹ ਕੱਟਾ ਹੈ ਜੀ।
ਇਹਦੀ ਮਾਂ ਵੀ ਤੁਹਾਡੇ ਕੋਲ ਹੀ ਆ?
ਇਹਦੀ ਮਾਂ ਉਹ ਹੈ ਜੀ, ਪਹਿਲੇ ਨੰਬਰ ਤੇ ਬੱਝੀ ਹੈ ਜੀ।
ਠੀਕ ਆ।
ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਜੀ ਇਹਨੇ ਆਪਣੇ ਕੋਲ ਪਿਛਲੇ ਸੂਏ 18 ਕਿਲੋ ਦੁੱਧ ਦਿੱਤਾ।
ਆਹ ਜਿਹੜੀ ਮਾਂ ਆ ਇਹਦੀ।
ਆਹ ਜਿਹੜੀ ਮੱਝ ਆ ਤੇ ਆਹ ਕੱਟੇ ਦੀ ਭੈਣ ਆ।
ਅੱਛਾ, ਆਹ ਕੱਟੇ ਦੀ
ਸਵਾ ਦੋ ਸਾਲ ਦੀ ਹੋ ਗਈ ਆ ਤੇ 3 ਮਹੀਨਿਆਂ ਦੀ ਗੱਭਣ ਆ ਜੀ।
ਆਹ ਕੱਟੇ ਦੀ ਸਗੀ ਭੈਣ ਆ ਜਿਹੜੀ, ਤੇ ਆਹ ਉਹਦੀ ਮਾਂ ਆ ਉਹਦੀ।
ਹਾਂਜੀ, ਤੇ ਆਹ ਮਾਂ ਆ ਕੱਟੇ। ਹਾਂਜੀ।
ਤੇ ਆਹ ਦੇਖ ਸਕਦੇ ਆ ਵੀ ਝੋਟੀ ਵੀ ਚੰਗੀ ਜਵਾਨ ਸੋਹਣੀ ਝੋਟੀ ਨਿਕਲੀ ਆ, ਤੇ ਆਪ ਵੀ ਮੱਝ ਚੰਗੇ ਦੁੱਧ ਵਾਲੀ ਆ।
ਹਾਂਜੀ।
ਤੇ ਕੱਟੇ ਦੀ ਕਿੰਨੀ ਉਮਰ ਹੋ ਗਈ ਜੀ?
10 ਮਹੀਨੇ ਕੱਟੇ ਦੀ ਉਮਰ ਹੈ ਜੀ।
10 ਮਹੀਨੇ ਉਮਰ ਆ।
ਹਾਂਜੀ, ਤੇ 14 70 ਦੱਸਦਾ ਹੈ ਜੀ।
14 70 10 ਟੀਕੇ ਦਾ ਕੱਟਾ ਆ ਜਿਹੜਾ ਇਹ। ਠੀਕ ਹੈ ਜੀ, ਲੈ ਜਾ। ਬਾਕੀ ਹਾਈਟ ਹੁਈਟ ਚਲੋ ਇਹ ਵੀ ਚੰਗੀ ਤਿਆਰ ਕਰਨ ਦੇ ਆ ਉਮਰ ਦੇ ਹਿਸਾਬ ਦੇ ਨਾਲ।
ਬਿਲਕੁਲ ਸਿੱਧੀ ਲੱਤ ਹੈ ਜੀ, ਕੋਈ ਗੱਲ ਨਹੀਂ, ਮਤਲਬ ਬਹੁਤ ਵਧੀਆ ਕੱਦ ਕਰੇਗਾ ਕੱਟਾ।
ਕੱਦ ਤੇ ਚੰਗਾ ਕੱਢੂਗਾ।
ਹਾਂਜੀ।
ਤੇ ਇਹਦਾ ਫਿਰ ਮੁੱਲ ਕੱਟੇ ਦਾ?
ਇਹਦਾ ਭਾਜੀ ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਕੱਟਿਆਂ ਦਾ ਮੁੱਲ ਫੋਨ ਤੇ ਕਰਾਂਗੇ ਜੀ।
ਚਲੋ ਦੂਸਰਾ ਵੀ ਕੱਟਾ ਦਿਖਾ ਦਈਏ।
ਹਾਂਜੀ।
ਉਹ ਵੀ ਘਰ ਦਾ ਹੀ ਜੇ?
ਹਾਂਜੀ, ਉਹਦੀ ਮਾਂ ਆਪਾਂ ਸੇਲ ਕਰਤੀ ਸੀ।
ਅੱਛਾ, ਇਹਦੀ ਮਾਂ ਵੇਚ।
ਉਹਦਾ ਪਿਓ ਹੈਗਾ ਜੀ ਬੱਲੂ 2।
ਅੱਛਾ, ਬੱਲੂ 2 ਦਾ ਬੱਚਾ ਵਾ।
ਹਾਂਜੀ, ਬੱਲੂ 2 ਦਾ ਬੱਚਾ ਜੀ ਉਹ।
ਠੀਕ ਆ।
ਹਾਂਜੀ।
ਬਾਕੀ ਆ ਕੱਟੀਆਂ ਵੱਛੀਆਂ ਵੀ ਘਰੇ ਤਿਆਰ ਕਰਨ ਦੀ ਆ। ਇੱਕ ਆਹ ਵੀ ਕੱਟੀ ਚੰਗੀ ਵੀਰ ਜੀ ਉਹਨਾਂ ਨੇ ਘਰੇ ਰੱਖੀ ਆ।
ਇਹ ਵੀਰ ਜੀ ਨਵਾਬ ਦੀ ਕੱਟੀ ਹੈ ਜੀ।
ਇਹ ਨਵਾਬ ਦੀ ਕੱਟੀ ਆ।
7 ਮਹੀਨਿਆਂ ਦੀ।
ਇਹ ਦੇਖ ਸਕਦੇ 7 ਮਹੀਨਿਆਂ ਦੀ, ਤੇ ਇਹ ਵੀ ਚੰਗੀ ਗਰੋਥ ਦੇਈ ਕਰਨਾ।
ਹਾਂਜੀ।
ਇਹ ਵੀ ਘਰੇ ਸ਼ੌਂਕ ਨਾਲ ਜਿਹੜੀ ਰੱਖੀ ਆ।
ਹਾਂਜੀ।
ਕੱਟੇ ਫਿਰ ਕਹਿੰਦੇ ਕਿ ਵੇਚ ਦਈਏ ਜਿਹੜੇ ਕੱਟੇ ਆ। ਲੈ ਆ। ਇਹ ਨੀਲੀ ਦਾ ਕੱਟਾ। ਇਹਦੀ ਕਿੰਨੀ ਉਮਰ ਜੀ?
ਇਹਦੀ ਵੀਰ ਜੀ 10 ਮਹੀਨੇ ਉਮਰ ਹੈ, ਪਰ ਇਹਨੇ ਜ਼ੋਰ ਬੜਾ ਲਾਇਆ, ਇਹਨੇ ਕੱਦ ਨਹੀਂ ਕੀਤਾ।
ਅੱਛਾ।
ਹਾਂ, ਬਾਕੀ ਮਧਰੀ ਗੋਡੀ ਦਾ ਸਾਹਣ ਹੀ ਇਹਦਾ ਪਿਓ, ਇਹ ਵੀ ਮਧਰੀ ਗੋਡੀ ਦੇ ਹੀ ਮੇਰੇ ਹਿਸਾਬ ਨਾਲ ਰਹਿ ਗਿਆ।
ਠੀਕ ਠੀਕ ਆ।
ਹਾਂਜੀ।
ਚਲੋ ਅਜੇ ਤੇ ਕੱਢੂਗਾ ਕੱਦ।
ਹਾਂਜੀ ਹਾਂਜੀ, ਇਹ ਕੋ ਸਾਂਭ ਕਰੇ ਤੇ ਵਧੀਆ।
ਬਾਕੀ ਇਹਦੇ ਹਿਸਾਬ ਨਾਲ ਉਹਦਾ ਕੱਦ ਦਾ ਫਰਕ ਆ, ਜਿਹੜੇ ਹਿਸਾਬ ਨਾਲ ਬਾਕੀਆਂ ਦੀ ਗਰੋਥ ਹੁੰਦੀ ਆ ਉਹਦੇ ਨਾਲ ਥੋੜਾ ਫਰਕ ਆ ਇਹਦਾ।
ਫਰਕ ਆ। ਹਾਂਜੀ,
ਤੇ ਕੱਟਿਆਂ ਦਾ ਮੁੱਲ ਜਿਹੜਾ ਫੋਨ ਤੇ ਹੀ ਆ, ਹਨਾ?
ਫੋਨ ਤੇ ਕਰਾਂਗੇ ਜੀ।
ਠੀਕ ਆ। ਤੇ ਬਾਕੀ ਜਿਹੜਾ ਵਾ ਇਹਦਾ ਕੋਈ ਦੁੱਧ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ।
ਹਾਂਜੀ।
ਆ ਪਸ਼ੂ ਸਾਰੇ ਘਰ ਦੇ ਜਿਹੜੇ ਵੀਰ ਜੀ ਨੇ ਰੱਖੇ ਆ, ਚੰਗੀਆਂ ਸੋਹਣੀਆਂ ਮੱਝਾਂ ਜਿਹੜੀਆਂ ਰੱਖੀਆਂ ਵਾ।